ਬਿਤੀ ਰਾਤ ਉਹ ਕਟਨਾ ਵਾਪਰੀਏ ਉਹਨੇ ਹਰੀਕ ਨੂੰ ਹਿਲਾ ਕੇ ਰੱਖ ਦਿੱਤਾ ਤੇ ਸੂਚਨ ਵਾਸਤੇ ਮਜਬੂਰ ਕਰ ਦਿੱਤਾ ਹੈ ਕਿ ਕੀ ਇਹ ਉਹੀ ਸਾਡਾ ਪੰਜਾਬ ਜਿੱਥੇ ਅਸੀਂ ਨਿਰਭੈ ਹੋ ਕੇ ਡਰ ਰਹਿਤ ਵਾਤਾਵਰਨ ਦੇ ਵਿੱਚ ਰਹਿੰਦੇ ਸੀ ਤੇ ਲੋਕਾਂ ਨੂੰ ਪਤਾ ਸੀ ਕਿ कि ਜੇ ਕੋਈ ਕਿਸੇ ਤਰ੍ਹਾਂ ਦਾ ਕੋਈ ਜੁਰਮ ਕਰਨ ਦੀ ਕੋਸ਼ਿਸ਼ ਕਰੂ ਇਹ ਉਹਨੂੰ ਪ੍ਰਸ਼ਾਸਨ ਦਾ ਡਰਾ ਹੈ ਉਹਨੂੰ ਕਾਨੂੰਨ ਦਾ ਡਰਾ ਹੈ ਅਰ ਅੱਜ ਹਾਲਾਤ ਇਹ ਬਣੇ ਪਏ ਨੇ ਕਿ ਲੋਕ ਬਦਮਾਸ਼ਾਂ ਤੋਂ ਡਰਦੇ ਔਰ ਬਦਮਾਸ਼ਾਂ ਤੋਂ ਜਿਨ੍ਹਾਂ ਨੇ ਆਮ ਪਬਲਿਕ ਨੂੰ ਬਚਾਉਣਾ ਹੈ ਅੱਜ ਪੰਜਾਬ ਦੇ ਅਮਨ ਕਾਨੂੰਨ ਦੇ ਹਾਲਾਤ ਜਿਹੇ ਬਣ ਗਏ ਐ ਕਿ ਉਹ ਪੁਲਿਸ ਉਹ ਵੀ ਅੱਜ ਸੁਰੱਖਿਅਤ ਨਹੀਂ ਮਖਬੂਜ਼ ਨਹੀਂ ਔਰ ਖਾਸ ਕਰਕੇ ਆਪਣੀ ਡਿਊਟੀ ਕਰਦੇ ਸਮੇਂ ਉਹਨਾਂ ਨੇ ਕਦਾ ਜਿਤਨੀ ਸੋਚਿਆ ਹੋਣਾ ਸਾਡੇ ਨਾਲ ਅਜਿਹੀ ਘਟਨਾ ਵਾਪਰ ਸਕਦੀ ਹੈ ਇਸ ਤੋਂ ਪਹਿਲਾਂ ਵੀ ਪੁਲਿਸ ਦੇ ਨਾਲ ਬੜੀਆਂ ਘਟਨਾਵਾਂ ਜਿਹੜੀਆਂ ਨੇ ਪਿਛਲੇ ਸਮੇਂ 'ਚ ਵਾਪਰੀਆਂ ਨੇ ਪਰ ਜਿਸ ਦਿਨਵਦੀ ਦੇ ਨਾਲ ਬੀਤੀ ਰਾਤ ਥਾਣਾ ਕੋਂਧਵਾਲ ਦੇ ਅੰਡ ਕੋਟ ਮੁਹੰਮਦ ਖਾਨ ਦੇ ਵਿੱਚ ਆਮ ਆਦਮੀ ਪਾਰਟੀ ਨਾਲ ਸੰਬੰਧਤ ਮਜੂਤਾ ਸਰਪੰਚ ਤੇ ਉਸ ਦੇ ਸਾਥੀਆਂ ਨੇ ਜੋ ਬਦਮਾਸ਼ੀ ਕੀਤੀ ਹੈ। ਔਰ ਸਾਡਾ ਹੀਰੇ ਵਰਗਾ ਸਾਡੇ ਪਰਿਵਾਰ ਦਾ ਮੈਂਬਰ ਸਾਡੇ ਸਾਬਕਾ ਸਰਪੰਚ ਸਰਦਾਰ ਕਸ਼ਮੀਰ ਸਿੰਘ ਜੀ ਤੇਸ ਰਹਾਲੀ ਬਲਟੋਹਾ ਦਾ ਹੁਣ ਹਾਰ ਪੁੱਤਰ ਸਬ ਇੰਸਪੈਕਟਰ ਚੰਜੀ ਸਿੰਘ ਜੜਾ ਆ ਉਹ ਬਦਮਾਸ਼ਾਂ ਦੀ ਗੋਲੀ ਦਾ ਸ਼ਿਕਾਰ ਹੋ ਗਿਆ ਔਰ ਸੱਤਾ ਦੇ ਹੰਕਾਰ ਵਿੱਚ ਹੰਕਾਰੇ ਹੋਏ ਪਿੰਡ ਦੇ ਆਮ ਆਦਮੀ ਪਾਰਟੀ ਦੇ ਸਰਪੰਚ ਦਾ ਸ਼ਿਕਾਰ ਹੋ। ਔਰ ਜੋ ਨੂੰ ਸਾਰਿਆਂ ਨੂੰ ਪਤਾ ਲੱਗ ਚੁੱਕਿਆ ਕਿ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਪਿੰਡ ਦੇ ਵਿੱਚ ਸਰਪੰਚ ਨੇ ਤੇ ਉਹਦੇ ਸਾਥੀਆਂ ਨੇ ਉਦੜਦੁੜ ਮੀਟ ਚੁਪੀ ਹੋਈ ਸੀ ਪਰ ਪੁਲਿਸ ਨੇ ਕੋਸ਼ਿਸ਼ ਕੀਤੀ ਨਿੱਤ ਦਿਹਾੜੇ ਉਹਦਾ ਨਵੇਂ ਤੋਂ ਨਵਾਂ ਕਾਰਨਾਮਾ ਸਾਹਮਣੇ ਆਉਂਦਾ ਰਿਹਾ ਤੇ ਜੋ ਕੀਤੀ ਰਾਤ ਨੂੰ ਨੇ ਅੰਦਾਜ਼ਾ ਦਿੱਤਾ ਆ ਉਹ ਨਿੰਦਾ ਉਂਦਾ ਦੇ ਨਾਲ ਨਹੀਂ ਸਰਦਾ ਘਰਾਂ ਨੇ ਦੀ ਗੱਲ ਐ ਕਿ ਪ੍ਰਸ਼ਾਸਨ ਨੂੰ ਆਪਣੇ ਮਲਾਜਮ ਦੇ ਨਾਲ ਆਪਣੇ ਅਧਿਕਾਰੀ ਦੇ ਨਾਲ ਆਪਣੇ ਕਰਮਚਾਰੀ ਦੇ ਨਾਲ ਖੜਨ ਦੀ ਥਾਂ ਤੇ ਕਿਸੇ ਨਾ ਕਿਸੇ ਤਰੀਕੇ ਦਾ ਨਾਲ ਅਦੇਹਾ ਨਜ਼ਰ ਆ ਰਿਹਾ ਹੈ ਇੱਕ ਉਹਨਾਂ ਨੂੰ ਸત્તા ਘਾਰੀ ਧਿਰ ਦੇ ਨਾਲ ਜੁੜੇ ਹੋਏ ਸਰਪੰਚ ਦਾ ਨਾਂ ਲੈਂਦਿਆਂ ਹੋਇਆਂ ਵੀ ਡਰ ਲੱਗਦਾ ਕਿੱਥੇ ਜਾਵਾਂਗੇ ਔਰ ਮੈਂ ਅੱਜ ਆਪਣੇ ਪਰਿਵਾਰ ਦੇ ਨਾਲ ਸਰਦਾਰ ਕਸ਼ਮੀਰ ਸਿੰਘ ਜੀ ਕਿ ਸਾਡੇ ਫੇਰ ਸਰਹਾਲੀ ਜਿਹੜੀ ਬਲਦੋਹਾ ਪਿੰਡ ਦੀ ਇੱਕ ਪੰਚਾਇਤ ਹੈ ਉਹਨਾਂ ਦੇ ਨਾਲ ਆਪਣੀ ਦੁੱਖ ਸੰਜਕ ਕਰਕੇ ਨਿਕਲੇ ਆ ਬੜਾ ਭਾਵੁਕ ਮਾਹੌਲ ਹੈ ਬੜਾ ਸੌਖਾ ਸੀ ਜੱਟ ਅੱਜ ਉਹਦਾ ਲੱਕ ਟੁੱਟ ਗਿਆ ਕਿ ਸਾਗੇ ਸਾਰਿਆਂ ਵਾਸਤੇ ਵੀ ਬੜੀ ਪੀੜਾ ਆ ਇੱਕ ਚੀਜ਼ ਹੈ ਔਰ ਦੂਜੇ ਬਨੇ ਦੇਖੋ ਤੁਸੀਂ ਇੱਕ ਬਨੇ ਪੁਲਿਸ ਵੀ ਸੁਰੱਖਿਅਤ ਨਹੀਂ ਤੇ ਦੂਜੇ ਬਨੇ ਆਪਣੇ ਘਰ ਦੇ ਵਿੱਚ ਜਿੱਥੇ ਹਰ ਕੋਈ ਸੁਰੱਖਿਅਤ ਮਹਿਸੂਸ ਕਰਦਾ ਹੈ ਤੇ ਹਲਕਾ ਖਡੂਰ ਸਾਹਿਬ ਦੇ ਦੂਜੇ ਪਿੰਡ ਕੰਗ ਦੇ ਵਿੱਚ ਬੀਤੇ ਦਿਨ ਇੱਕ ਅੰਮ੍ਰਿਤਧਾਰੀ ਬੀਬੀ ਜਿਹੜੀਏ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਬੈਠ ਕੇ ਸਹਿਜ ਬਾਣ ਕਰ ਰਹੀ ਸੀ ਤabbeਆ ਬੈਠ ਨੂੰ ਜਿਹੜਾ ਕਤਲ ਕਰਦਾ ਜਾਂਦਾ ਹੈ। ਤੇ ਕੀ ਕਿਤੇ ਬਾਰੇ ਕਹਾਂਗੇ। ਭਗਵੰਤ ਮਾਨ ਜੀ ਇਹ ਦਿੱਲੀ ਵਾਲਿਆਂ ਨੂੰ ਕੋਈ ਲੈਣ ਦੇ ਨਹੀਂ ਪੰਜਾਬ ਦੇ ਨਾਲ ਟੱਠੇ ਖੂਚ ਜਾਵੇ ਪੰਜਾਬ। ਚਾ ਕੇਜਰੀ ਵਾਲਾ ਹੈ, ਚਾ ਸ਼ਸ਼ੂਦਿਆ ਹੈ, ਚ ਜੈਨ ਹੈ, ਚ ਨਈਰ ਹੈ, ਚ ਵੈਬ ਕੁਮਾਰ ਹੈ, ਚ ਹੋਰ ਜਿਹੜੀ ਇੱਥੇ ਸੈਂਕੜਿਆਂ ਦੀ ਤਦਾਦ ਇੱਥੇ ਫੌਜ ਆ ਚੁੱਕੀ ਹੈ। ਇਹ ਪੰਜਾਬ ਪੰਜਾਬੀਆਂ ਦਾ ਆ ਪੰਜਾਬੀਆਂ ਬਾਰੇ ਸੋਚ ਇਹਨਾਂ ਨੇ ਲੁੱਟ ਪੁੱਟ ਕੇ ਇੱਥੋਂ ਚਲੇ ਜਾਣਾ ਹੈ ਇਹਨਾਂ ਦੀ ਖਿਦਮਤਦਾਰੀ 'ਚ ਨਾ ਲੱਗੇ ਰਹੋ ਪੰਜਾਬ ਵਾਲੇ ਪਾਸੇ ਵੀ ਧਿਆਨ ਦਿਓ ਅੱਜ ਪੰਜਾਬ ਜਿਸਕedar ਤੇ ਚਲਾ ਗਿਆ ਹੈ ਜਿਸ ਬਾਪ ਦਾ ਪੁੱਤ ਜਿਹੜਾ ਆ ਅਣਾਈ ਮੁੱਤੇ ਪੁਲਿਸ ਦੀ ਡਿਊਟੀ ਦਾ ਫਰਜ਼ ਨਿਭਾਉਂਦੇ ਹੋਏ ਆ ਅੱਜ ਤੁਰ ਗਿਆ ਆ ਔਰ ਜਿੰਨਾ ਬੱਚਿਆਂ ਦਾ ਬਾਪ ਤੁਰ ਗਿਆ ਆ ਔਰ ਦੂਜੇ ਬਣਿਓ ਅਮਰਤਾਰੀ ਬੀਬੀ ਜਿਹੜੀ ਐ ਨੌਜਵਾਨ ਅਜੇ ਜ਼ਿੰਦਗੀ ਦੇ ਉਸ ਮੋੜ ਤੇ ਸੀ ਉਹ ਜਿਸ ਕਦਰ ਜਿਹੜਾ ਉਹਦਾ ਕਤਲ ਕੀਤਾ ਗਿਆ ਆ ਕੀ ਮੈਸੇਜ ਦੇਣਾ ਚਾਹੁੰਦੇ ਜੀ ਤੁਸੀਂ ਤੁਹਾਡਾ ਇਹ ਐਲਾਨ ਕਿ ਮੈਂ 1 ਕਰੋੜ ਰੁਪਇਆ ਦੇਵਾਂਗਾ ਇਹ ਗੱਲਾਂ ਜਿਹੜੀਆਂ ਨੇ ਲੋਕਾਂ ਨੂੰ ਜਾਨ ਮਾਲ ਸੁਰੱਖਿਅਤ ਚਾਹੀਦੀ ਨੰਬਰ 1 ਤੇ ਜਾਨ 2 ਨੰਬਰ ਤੇ ਮਾਲ ਤੇ ਮਾਲ ਕਿਥੇ ਸੁਰੱਖਿਅਤ ਹੈ ਹੀ ਨਹੀਂ ਜਾਨ ਵੀ ਜਿਹੜੀ ਹੁਣ ਖੇਡ ਬਣ ਗਈ ਹੈ ਤੁਹਾਡੇ ਕਰੋੜ ਨੂੰ ਕਿਹਨੇ ਚੱਟਣਾ ਹੈ ਸਾਡਾ ਬੱਚਾ ਲੈ ਜਾਣ ਦਿਓ ਤੇ ਤੁਹਾਨੂੰ 2 ਕਰੋੜ ਦੇ ਦਾਂਗੇ ਰੋਉਂਦਾ ਯਾਰ ਗੁੱਸਾ ਹੁੰਦਾ ਹੈ ਪਤਾ ਨਹੀਂ ਤੁਸੀਂ ਵੀ ਸ਼ਰਮ ਕਿੱਥੋਂ ਹੋਗੇ ਜੀ ਕਿ ਪਾਕ ਕਰੋ ਪੰਜਾਬ ਵਾਲੇ ਪਾਸੇ ਧਿਆਨ ਦਿਓ ਸਾਡੇ ਬੱਚੇ ਨੂੰ ਚਰਨਜੀਤ ਸਿੰਘ ਸਬ ਇੰਸਪੈਕਟਰ ਨੂੰ ਇਨਸਾਫ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ